ਸੀਵਰ ਦਾ ਪ੍ਰੋਜੈਕਟ ਪਾਸ ਕਰਕੇ ਮੁਕਤਸਰ ਸ਼ਹਿਰ ਨੂੰ ਵੱਡੀ ਰਾਹਤ ਦਿੱਤੀ ਹੈ, ਜਿਹਦੇ ਵਿੱਚ ਸੀਵਰ ਪੈਣਾ ਹੈ, ਜਿਹਦੇ ਵਿੱਚ ਅ, ਮੁਕਤਸਰ ਦੇ ਬਹੁਤ ਸਾਰੇ ਮਹੱਲੇ ਜਿਨ੍ਹਾਂ ਵਿੱਚ ਸੀਵਰ ਹੈ ਨਹੀਂ, ਉਹਨਾਂ 'ਚ ਪੈਣਾ ਹੈ। ਬਹੁਤ ਸਾਰੇ ਮਹੱਲੇ ਜਿਨ੍ਹਾਂ 'ਚ ਸੀਵਰ ਪੁਰਾਣਾ ਪਿਆ ਹੋਇਆ, ਉਹਨਾਂ 'ਚ ਪੈਣਾ ਹੈ। ਦੋ ਜਿਹੜੀਆਂ ਵਾਟਰ ਬਾਕਸ ਦੀਆਂ ਡਿੱਗੀਆਂ ਨਵੀਆਂ ਬਣਨੀਆਂ ਸ਼ਹਿਰ ਦੇ ਵਿੱਚ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਸ਼ਹਿਰ ਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਸੀਵਰ ਦੀ ਰਾਹਤ ਪੈ।
ਜੋ ਅੱਜ ਐਮਐਲਏ ਸਾਹਿਬ ਨੇ ਵਾਅਦਾ ਸਾਡੇ ਨਾਲ ਜਿਹੜਾ ਕੀਤਾ ਸੀਗਾ, ਉਹ ਅੱਜ ਪੂਰਾ ਕਰਤਾ।
ਕਿੰਨੀ ਕੁ ਸਮੱਸਿਆ ਸੀ ਸੀਵਰੇਜ ਦੀ ਇੱਥੇ ਤੇ ਹੁਣ ਕਿੰਨੀ ਕੁ ਰਾਹਤ ਜਿਹੜੀ ਤੁਸੀਂ ਮਹਿਸੂਸ ਕਰੋਗੇ?
ਸਮੱਸਿਆ ਤਾਂ ਇੰਨੀ ਕੁ ਸੀਗੀ ਜੀ, ਤੁਸੀਂ ਮੱਛਰਾਂ ਦੀ ਭਰਮਾਰ, ਨੀਆਂ ਨੂੰ ਪਾਣੀ ਜਾਂਦਾ ਸੀਗਾ।
ਭਾਈ ਜੀ, ਇੱਥੇ ਘੱਟੋ ਘੱਟ ਤੇਰਾਂ ਚੌਦਾਂ ਸਾਲ ਤੋਂ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀ। ਬਹੁਤ ਸਰਕਾਰਾਂ ਆਈਆਂ, ਕਾਂਗਰਸ, ਅਕਾਲੀ ਦਲ, ਕਿਸੇ ਨੇ ਆਪਦਾ ਵਾਅਦਾ ਪੂਰਾ ਨਹੀਂ ਕੀਤਾ। ਮੇਰਾ ਨਾਮ ਕਾਲਾ ਸਿੰਘ ਬੇਦੀ ਹੈ ਜੀ, ਮੈਂ ਬੂੜਾ ਗੁੱਜਰ ਰੋਡ ਗਲੀ ਨੰਬਰ ਇੱਕ 'ਚ ਰਹਿਣ ਵਾਲਾ।
ਅੱਜ ਐਮਐਲਏ ਸਾਹਿਬ ਵੱਲੋਂ।